Hvaa khamosh hai koi sur jgaa k dekhda haan. Hvaa khamosh hai koi sur jgaa k dekhda haan. Main aapne bol khud hi gunguna ke dekhda haan. Hvaa khamosh hai koi sur jgaa k dekhda haan. Main aapne bol khud hi gunguna ke dekhda haan. ਹੈ ਆਉਂਦਾ ਕੌਣ ਲੈ ਖੰਜਰ ਮੇਰੇ ਸ਼ੁਭ ਚਿੰਤਕਾਂ ਚੋਂ। ਹੈ ਆਉਂਦਾ ਕੌਣ ਲੈ ਖੰਜਰ ਮੇਰੇ ਸ਼ੁਭ ਚਿੰਤਕਾਂ ਚੋਂ। ਚਲੋ ਇੱਕ ਵਾਰ ਫਿਰ ਤੋਂ ਮੁਸਕਰਾ ਕੇ ਦੇਖਦਾ ਹਾਂ। ਹੈ ਆਉਂਦਾ ਕੌਣ ਲੈ ਖੰਜਰ ਮੇਰੇ ਸ਼ੁਭ ਚਿੰਤਕਾਂ ਚੋਂ। ਚਲੋ ਇੱਕ ਵਾਰ ਫਿਰ ਤੋਂ ਮੁਸਕਰਾ ਕੇ ਦੇਖਦਾ ਹਾਂ। ਮੇਰੇ ਤਿੜਕੇ ਹੋਏ ਦਿਲ ਵਿੱਚ ਵਸੇਂਦਾ ਤੂੰ ਹਮੇਸ਼ਾ। ਮੇਰੇ ਤਿੜਕੇ ਹੋਏ ਦਿਲ ਵਿੱਚ ਵਸੇਂਦਾ ਤੂੰ ਹਮੇਸ਼ਾ। ਜਦੋਂ ਮਨ ਲੋਚਦਾ ਟੁਕੜੇ ਸਜਾ ਕੇ ਦੇਖਦਾ ਹਾਂ। ਮੇਰੇ ਤਿੜਕੇ ਹੋਏ ਦਿਲ ਵਿੱਚ ਵਸੇਂਦਾ ਤੂੰ ਹਮੇਸ਼ਾ। ਜਦੋਂ ਮਨ ਲੋਚਦਾ ਟੁਕੜੇ ਸਜਾ ਕੇ ਦੇਖਦਾ ਹਾਂ। ਉਦੋਂ ਰੁਤਬਾ ਤੇਰਾ ਮੈਨੂੰ ਬੜਾ ਹੀ ਸਾਫ਼ ਦਿਸਦਾ। ਉਦੋਂ ਰੁਤਬਾ ਤੇਰਾ ਮੈਨੂੰ ਬੜਾ ਹੀ ਸਾਫ਼ ਦਿਸਦਾ। ਜਦੋਂ ਹਸਤੀ ਕਦੇ ਆਪਣੀ ਮਿਟਾ ਕੇ ਦੇਖਦਾ ਹਾਂ। ਉਦੋਂ ਰੁਤਬਾ ਤੇਰਾ ਮੈਨੂੰ ਬੜਾ ਹੀ ਸਾਫ਼ ਦਿਸਦਾ। ਜਦੋਂ ਹਸਤੀ ਕਦੇ ਆਪਣੀ ਮਿਟਾ ਕੇ ਦੇਖਦਾ ਹਾਂ। ਬੜਾ ਹੀ ਤੋੜਦੇ ਅਕਸਰ ਉਹ ਮੇਰੇ ਹੌਸਲੇ ਨੂੰ। ਬੜਾ ਹੀ ਤੋੜਦੇ ਅਕਸਰ ਉਹ ਮੇਰੇ ਹੌਸਲੇ ਨੂੰ। ਜਦੋਂ ਤੂਫਾਨ ਵਿੱਚ ਦੀਵੇ ਜਗਾ ਕੇ ਦੇਖਦਾ ਹਾਂ। ਬੜਾ ਹੀ ਤੋੜਦੇ ਅਕਸਰ ਉਹ ਮੇਰੇ ਹੌਸਲੇ ਨੂੰ।
ਜਦੋਂ ਤੂਫਾਨ ਵਿੱਚ ਦੀਵੇ ਜਗਾ ਕੇ ਦੇਖਦਾ ਹਾਂ। ਹਵਾ ਖਾਮੋਸ਼ ਹੈ, ਕੋਈ ਸੁਰ ਜਗਾ ਕੇ ਦੇਖਦਾ ਹਾਂ। ਮੈਂ ਆਪਣੇ ਬੋਲ ਖੁਦ ਹੀ ਗੁਣਗੁਣਾ ਕੇ ਦੇਖਦਾ ਹਾਂ। ਮੈਂ ਆਪਣੇ ਬੋਲ ਖੁਦ ਹੀ ਗੁਣਗੁਣਾ ਕੇ ਦੇਖਦਾ ਹਾਂ।